ਜੀ ਸਰ, ਮੈਂ ਆਪਣੀ ਬੇਟੀ ਨਾਲ ਨਾ ਯੂਨੀਵਰਸਿਟੀ ਜਾ ਰਿਹਾ ਸੀਗਾ ਜੀ ਚੰਡੀਗੜ੍ਹ, ਉਹਦੀ ਐਡਮਿਸ਼ਨ ਬਾਰੇ ਪਤਾ ਕਰਨ ਵਾਸਤੇ, ਤੇ ਹਰਿਆਣਾ ਰੋਡਵੇਜ਼ ਦੀ ਬੱਸ ਨੇ ਜਿਹੜਾ ਚੰਡੀਗੜ੍ਹ ਵਾਲਾ ਫਲਾਈਓਵਰ ਹੈ, ਚੰਡੀਗੜ੍ਹ ਸ਼ੁਰੂ ਹੋਣ ਤੋਂ ਪਹਿਲਾਂ ਰਮਾਡਾ ਦੇ ਸਾਹਮਣੇ ਵਾਲਾ ਫਲਾਈਓਵਰ, ਉੱਥੇ ਇਹਨਾਂ ਨੇ ਮੈਨੂੰ ਬੱਸ ਦੀ ਸਾਈਡ ਲਾ ਕੇ ਨੀਚੇ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਮੇਰੇ ਕੋਲ ਮੈਂ ਟੂ ਵੀਲਰ 'ਤੇ ਸੀਗਾ ਜੀ, ਮੋਟਰਸਾਈਕਲ 'ਤੇ, ਤੇ ਪਿੱਛੇ ਮੇਰੀ ਬੇਟੀ ਸੀਗੀ ਸੋਲਾਂ ਸਾਲ ਦੀ ਜੀ।
ਤੁਸੀਂ ਕਾਹਦੇ 'ਤੇ ਸੀਗੇ?
ਤੇ ਇਹਨਾਂ ਨੇ ਕੀ ਕੀਤਾ, ਉੱਥੇ ਮੇਰੇ ਕੋਲ ਜਗ੍ਹਾ ਵੀ ਨਹੀਂ ਸੀਗੀ, ਇਹਨਾਂ ਨੇ ਫੇਰ ਵੀ ਜੀ ਮੈਨੂੰ ਪੂਰਾ ਨਾ ਉਹ ਕੰਧ ਦੇ ਨਾਲ ਲਾ ਦਿੱਤਾ। ਤੇ ਜੇ ਮੈਂ ਕੰਡਕਟਰ ਨੂੰ ਪੁੱਛਿਆ ਵੀ ਤੁਸੀਂ ਆਪਣੀ ਬੱਸ ਇੱਧਰ ਕਿਉਂ ਲਾਈ ਜਾ, ਪਰਲੇ ਪਾਸੇ ਲਾ ਲਓ, ਤਾਂ ਉਹਨੇ ਮੈਨੂੰ ਕਿਹਾ ਵੀ ਤੂੰ ਇੱਥੋਂ ਹੀ ਨਾ ਇਸੀ ਪੋਜੀਸ਼ਨ ਤੋਂ ਵੀ ਨੀਚੇ ਚਲੇ ਜਾ ਆਪਣਾ, ਤੂੰ ਨੀਚੇ ਜਾ ਕੇ ਮੋਟਰਸਾਈਕਲ ਚਲਾ। ਤੇ ਮੈਂ ਉਹਨੂੰ ਜੇ ਕਿਹਾ ਮੇਰੇ ਕੋਲ ਜਗ੍ਹਾ ਨਹੀਂ ਹੈ, ਤਾਂ ਉਹਨੇ ਜੀ ਰੋਕ ਕੇ ਗੱਡੀ ਮੇਰੇ ਨਾਲ ਗਾਲੀ ਗਲੋਚ ਕਰਨ ਦੀ ਕੋਸ਼ਿਸ਼ ਕੀਤੀ। ਜਦ ਮੈਂ ਮੋਟਰਸਾਈਕਲ ਤੋਂ ਉਹਨੂੰ ਰੋਕ ਕੇ ਕਿਹਾ ਵੀ ਤੂੰ ਇੱਥੇ ਬ- ਬੱਸ ਗਲਤ ਚਲਾ ਰਿਹਾ, ਮੈਨੂੰ ਨੀਚੇ ਦੇ ਰਿਹਾ ਬੱਸ ਦੇ, ਤਾਂ ਉਹਨੇ ਮੈਨੂੰ ਕਿਹਾ ਵੀ ਤੂੰ ਸੜਕ ਦੇ ਪਰਲੇ ਬੰਨੇ ਆ ਜਾ। ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ ਜੀ। ਤੇ ਜਦ ਉਹਨੇ ਆ, ਅ, ਅ, ਸਾਡੀ ਹੱਥੋਂ ਪਾਈ ਹੋਈ ਜੀ, ਉਹਨੇ ਮੇਰੇ ਨਾ ਆਹ ਦਾੜੀ ਦੇ ਵਾਲ ਪੱਟੇ ਨੇ ਜੀ, ਆਹ ਦੇਖੋ, ਤੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਹੈ। ਤੇ ਮੈਨੂੰ ਕਹਿੰਦਾ ਕਹਿੰਦਾ ਸਰਦਾਰ ਤੇਰੇ ਨਾ ਮੈਂ ਬਾਰਾਂ ਵਜਾਵਾਂਗਾ। ਇਹ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਜੀ ਇਹ ਜਿਹੜੀ ਸਿੱਖੀ ਹੈ ਨਾ, ਇਹ ਸਿੱਖੀ ਦੀ ਇੱਜ਼ਤ ਕਿਸ ਤਰ੍ਹਾਂ ਕਰਨੀ ਹੈ। ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਵਿੱਚ ਆ ਕੇ ਜਿੰਨੇ ਵੀ ਇਹ ਬਾਹਰੋਂ ਆਉਂਦੇ ਆ, ਇਹਨਾਂ ਵਾਸਤੇ ਸਿੱਖਾਂ ਦੀ ਪੱਗਾਂ ਲਾਣਾ ਤੇ ਦਾੜੀਆਂ ਪੱਟਣਾ ਇੱਕ ਆਮ ਗੱਲ ਹੋ ਗਈ ਹੈ। ਤੇ ਮੈਂ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ ਵੀ ਜਿਹੜੇ ਇਹੋ ਜਿਹੇ ਅਨਸਰ ਹੈਗੇ ਨੇ, ਜਿਹੜੇ ਆਪਣਾ ਸਿੱਖ ਭਾਈਚਾਰੇ ਦੇ ਉੱਪਰ ਇਹ- ਇਹੋ ਜਿਹੇ ਦੋਸ਼ ਨੇ, ਮਤਲਬ ਇੱਕ ਕਲੰਕ ਨੇ ਇਹ, ਜਿਹੜੀ ਇਹੋ ਜਿਹੀ ਗੱਲਾਂ ਕਰਦੇ ਨੇ, ਦਾੜੀ ਪੱਟਤੀ, ਪੱਗ ਨੂੰ ਹੱਥ ਲਾ ਲਏ, ਇਹਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਸਖਤ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਤੇ ਬੱਸ ਦਾ ਜਿਹੜਾ ਕੰਡਕਟਰ ਹੈ ਉਹਦੇ ਉੱਪਰ ਤੇ ਡਰਾਈਵਰ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਜੀ।